ਮੂਸੇਵਾਲਾ ਦੇ ਚਾਹਣ ਵਾਲਿਆਂ ਲਈ ਖਬਰ ਹੈ ਕਿ ਸਿੱਧੂ ਦਾ ਗਾਣਾ ਆਉਣ ਜਾ ਰਿਹਾ ਹੈ ਜੀ। ਤੁਹਾਨੂੰ ਦੱਸ ਦਈਏ ਕਿ ਖੁਦ ਸਿੱਧੂ ਦੀ ਟੀਮ ਵੱਲੋਂ ਸਿੱਧੂ ਦੇ ਅਫੀਸ਼ੀਅਲ ਪੇਜ ਤੇ ਜਾਣਕਾਰੀ ਦਿੱਤੀ ਗਈ ਹੈ ਕਿ ਸਿੱਧੂ ਦਾ ਗਾਣਾ ਚਾਰ ਸੌ ਦਸ ਜੋ ਕਿ ਸਨੀ ਮਾਲਟਨ ਦੇ ਨਾਲ ਆਉਣ ਵਾਲਾ ਹੈ। ਤਾਂ ਸਿੱਧੂ ਦੇ ਫੈਨਸ ਲਈ ਇਹ ਵੱਡੀ ਖੁਸ਼ਖਬਰੀ ਹੈ ਕਿ ਸਿੱਧੂ ਮੂਸੇਵਾਲਾ ਦਾ ਚਾਰ ਸੌ ਦਸ ਗਾਣਾ ਰਿਲੀਜ਼ ਹੋਣ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਵਾਰ ਫਿਰ ਝੋਟਾ ਬਿਲਬੋਰਡ ਤੇ ਛਾਣ ਜਾ ਰਿਹਾ ਹੈ। ਤਾਂ ਸਨੀ ਮਾਲਟਨ ਦੇ ਨਾਲ ਇਹ ਗਾਣਾ ਜਿਹੜਾ ਚਾਰ ਸੌ ਦਸ ਰਿਲੀਜ਼ ਹੋਵੇਗਾ। ਤਾਂ ਹਮੇਸ਼ਾ ਹੀ ਜਦੋਂ ਵੀ ਸਿੱਧੂ ਮੂਸੇਵਾਲੇ ਦਾ ਗਾਣਾ ਹੁੰਦਾ ਤਾਂ ਹਮੇਸ਼ਾ ਫੈਨਸ ਨੂੰ ਉਡੀਕ ਰਹਿੰਦੀ ਹੈ ਕਿ ਸਿੱਧੂ ਦਾ ਗਾਣਾ ਕਦੋਂ ਆਵੇਗਾ। ਤਾਂ ਹੁਣ ਅਫੀਸ਼ੀਅਲ ਤੌਰ ਤੇ ਸਿੱਧੂ ਦੀ ਟੀਮ ਵੱਲੋਂ ਸਿੱਧੂ ਦੇ ਪੇਜ ਦੇ ਉੱਪਰ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਸਿੱਧੂ ਮੂਸੇਵਾਲਾ ਦਾ ਗਾਣਾ ਚਾਰ ਸੌ ਦਸ ਜੋ ਕਿ ਸਨੀ ਮਾਲਟਨ ਦੇ ਨਾਲ ਆਉਣ ਵਾਲਾ ਹੈ। ਤਾਂ ਸਿੱਧੂ ਮੂਸੇਵਾਲਾ ਦੇ ਚਾਹਣ ਵਾਲਿਆਂ ਲਈ ਇਹ ਵੱਡੀ ਖੁਸ਼ਖਬਰੀ ਹੈ ਕਿ ਸਿੱਧੂ ਦਾ ਗਾਣਾ ਆਉਣ ਜਾ ਰਿਹਾ। ਤਾਂ ਬਹੁਤ ਸਮੇਂ ਤੋਂ ਸਿੱਧੂ ਦੇ ਫੈਨਸ ਵੇਟ ਕਰ ਰਹੇ ਸਨ, ਤਾਂ ਹੁਣ ਸਿੱਧੂ ਦੇ ਚਾਹਣ ਵਾਲਿਆਂ ਦੀ ਇੰਤਜ਼ਾਰ ਜਿਹੜਾ ਖਤਮ ਹੁੰਦਾ ਵਿਖਾਈ ਦੇ ਰਿਹਾ ਹੈ। ਸਿੱਧੂ ਦਾ ਗਾਣਾ ਚਾਰ ਸੌ ਦਸ ਜੋ ਕਿ ਬਹੁਤ ਹੀ ਜਲਦ ਰਿਲੀਜ਼ ਹੋਣ ਜਾ ਰਿਹਾ ਹੈ। ਤਾਂ ਇੱਕ ਵਾਰ ਫਿਰ ਬਿਲਬੋਰਡ ਤੇ ਛਾਉਣ ਵਾਲਾ ਹੈ ਸਿੱਧੂ ਮੂਸੇਵਾਲਾ। ਤਾਂ ਇਹ ਗਾਣਾ ਕਹਿ ਸਕਦੇ ਹਾਂ ਕਿ ਜਿਹੜਾ ਚਾਰ ਸੌ ਦਸ ਬਹੁਤ ਹੀ ਜਲਦ ਰਿਲੀਜ਼ ਹੋਵੇਗਾ। ਤਾਂ ਚਾਹਣ ਵਾਲਿਆਂ ਲਈ ਬੇਹੱਦ ਵੱਡੀ ਖੁਸ਼ਖਬਰੀ ਹੈ ਕਿ ਸਿੱਧੂ ਦਾ ਗਾਣਾ ਆਉਣ ਜਾ ਰਿਹਾ ਹੈ। ਸਨੀ ਮਾਲਟਨ ਦੇ ਨਾਲ ਇਹ ਗਾਣਾ ਚਾਰ ਸੌ ਦਸ ਜੋ ਕਿ ਕੁਝ ਦਿਨਾਂ ਦੇ ਵਿੱਚ ਹੀ ਰਿਲੀਜ਼। ਮੂਸੇਵਾਲਾ ਦੇ ਚਾਹਣ ਵਾਲਿਆਂ ਲਈ ਖਬਰ ਹੈ ਕਿ ਸਿੱਧੂ ਦਾ ਗਾਣਾ ਆਉਣ ਜਾ ਰਿਹਾ ਹੈ ਜੀ। ਤੁਹਾਨੂੰ ਦੱਸ ਦਈਏ ਕਿ ਖੁਦ ਸਿੱਧੂ ਦੀ ਟੀਮ ਵੱਲੋਂ ਸਿੱਧੂ ਦੇ ਅਫੀਸ਼ੀਅਲ ਪੇਜ ਤੇ ਜਾਣਕਾਰੀ ਦਿੱਤੀ ਗਈ ਹੈ ਕਿ ਸਿੱਧੂ ਦਾ ਗਾਣਾ ਚਾਰ ਸੌ ਦਸ ਜੋ ਕਿ ਸਨੀ ਮਾਲਟਨ ਦੇ ਨਾਲ ਆਉਣ ਵਾਲਾ ਹੈ। ਤਾਂ ਸਿੱਧੂ ਦੇ ਫੈਨਸ ਲਈ ਇਹ ਵੱਡੀ ਖੁਸ਼ਖਬਰੀ ਹੈ ਕਿ ਸਿੱਧੂ ਮੂਸੇਵਾਲਾ ਦਾ ਚਾਰ ਸੌ ਦਸ ਗਾਣਾ ਰਿਲੀਜ਼ ਹੋਣ ਜਾ ਰਿਹਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇੱਕ ਵਾਰ ਫਿਰ ਝੋਟਾ ਬਿਲਬੋਰਡ ਤੇ ਛਾਣ ਜਾ ਰਿਹਾ ਹੈ। ਤਾਂ ਸਨੀ ਮਾਲਟਨ ਦੇ ਨਾਲ ਇਹ ਗਾਣਾ ਜਿਹੜਾ ਚਾਰ ਸੌ ਦਸ ਰਿਲੀਜ਼ ਹੋਵੇਗਾ। ਤਾਂ ਹਮੇਸ਼ਾ ਹੀ ਜਦੋਂ ਵੀ ਸਿੱਧੂ ਮੂਸੇਵਾਲੇ ਦਾ ਗਾਣਾ ਹੁੰਦਾ ਤਾਂ ਹਮੇਸ਼ਾ ਫੈਨਸ ਨੂੰ ਉਡੀਕ ਰਹਿੰਦੀ ਹੈ ਕਿ ਸਿੱਧੂ ਦਾ ਗਾਣਾ ਕਦੋਂ ਆਵੇਗਾ। ਤਾਂ ਹੁਣ ਅਫੀਸ਼ੀਅਲ ਤੌਰ ਤੇ ਸਿੱਧੂ ਦੀ ਟੀਮ ਵੱਲੋਂ ਸਿੱਧੂ ਦੇ ਪੇਜ ਦੇ ਉੱਪਰ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਸਿੱਧੂ ਮੂਸੇਵਾਲਾ ਦਾ ਗਾਣਾ ਚਾਰ ਸੌ ਦਸ ਜੋ ਕਿ ਸਨੀ ਮਾਲਟਨ ਦੇ ਨਾਲ ਆਉਣ ਵਾਲਾ ਹੈ। ਤਾਂ ਸਿੱਧੂ ਮੂਸੇਵਾਲਾ ਦੇ ਚਾਹਣ ਵਾਲਿਆਂ ਲਈ ਇਹ ਵੱਡੀ ਖੁਸ਼ਖਬਰੀ ਹੈ ਕਿ ਸਿੱਧੂ ਦਾ ਗਾਣਾ ਆਉਣ ਜਾ ਰਿਹਾ। ਤਾਂ ਬਹੁਤ ਸਮੇਂ ਤੋਂ ਸਿੱਧੂ ਦੇ ਫੈਨਸ ਵੇਟ ਕਰ ਰਹੇ ਸਨ, ਤਾਂ ਹੁਣ ਸਿੱਧੂ ਦੇ ਚਾਹਣ ਵਾਲਿਆਂ ਦੀ ਇੰਤਜ਼ਾਰ ਜਿਹੜਾ ਖਤਮ ਹੁੰਦਾ ਵਿਖਾਈ ਦੇ ਰਿਹਾ ਹੈ। ਸਿੱਧੂ ਦਾ ਗਾਣਾ ਚਾਰ ਸੌ ਦਸ ਜੋ ਕਿ ਬਹੁਤ ਹੀ ਜਲਦ ਰਿਲੀਜ਼ ਹੋਣ ਜਾ ਰਿਹਾ ਹੈ। ਤਾਂ ਇੱਕ ਵਾਰ ਫਿਰ ਬਿਲਬੋਰਡ ਤੇ ਛਾਉਣ ਵਾਲਾ ਹੈ ਸਿੱਧੂ ਮੂਸੇਵਾਲਾ। ਤਾਂ ਇਹ ਗਾਣਾ ਕਹਿ ਸਕਦੇ ਹਾਂ ਕਿ ਜਿਹੜਾ ਚਾਰ ਸੌ ਦਸ ਬਹੁਤ ਹੀ ਜਲਦ ਰਿਲੀਜ਼ ਹੋਵੇਗਾ। ਤਾਂ ਚਾਹਣ ਵਾਲਿਆਂ ਲਈ ਬੇਹੱਦ ਵੱਡੀ ਖੁਸ਼ਖਬਰੀ ਹੈ ਕਿ ਸਿੱਧੂ ਦਾ ਗਾਣਾ ਆਉਣ ਜਾ ਰਿਹਾ ਹੈ। ਸਨੀ ਮਾਲਟਨ ਦੇ ਨਾਲ ਇਹ ਗਾਣਾ ਚਾਰ ਸੌ ਦਸ ਜੋ ਕਿ ਕੁਝ ਦਿਨਾਂ ਦੇ ਵਿੱਚ ਹੀ ਰਿਲੀਜ਼ ਹੋਵੇਗਾ।